ਵੀ ਗੱਲ ਹੈਗੀ ਇੱਦਾਂ ਵੀ ਜੇ ਅੱਜ ਦੇ ਮੈਚ RCB ਸਾਡੇ ਸਰਪੰਚ ਤੇ 10 MLA ਸਾਹਿਬਾਨ ਤੇ ਸੋਹਣੀ ਏਜੰਟਾਂ ਦੀ ਟੀਮ ਨੂੰ ਹਰਾ ਦੇਵੇ, ਜੋ ਕਿ ਹੋਣਾ ਨਹੀਂ, ਜੇ ਉਹਨਾਂ ਦਮ ਰੱਖਦੀ ਆ, ਜੇ ਉਹ ਹਰਾ ਦੇਵੇ, ਮੈਂ ਨੱਚ ਕੇ ਵੀਡੀਓ ਬਣਾਉਂਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। 3 ਜੂਨ ਨੂੰ ਪੰਜਾਬ ਅਤੇ RCB ਵਿਚਾਲੇ IPL ਦਾ ਫਾਈਨਲ ਸੀ, ਪਰ ਉੱਥੇ ਹੀ ਕਈ ਗਾਇਕਾਂ ਨੇ, ਕਈ ਪੰਜਾਬੀ ਗਾਇਕਾਂ ਨੇ, ਕਈ ਪੰਜਾਬੀ ਅਦਾਕਾਰਾਂ ਨੇ ਬਹੁਤ ਸਪੋਰਟ ਕੀਤੀ ਪੰਜਾਬ ਨੂੰ। ਤੇ ਉੱਥੇ ਇੱਕ ਪੰਜਾਬੀ ਗਾਇਕ Kambi Rajpuria, ਉਹਨੇ ਇਹ ਕਿਹਾ ਸੀ ਕਿ ਜੇਕਰ ਤੁਸੀਂ ਪੰਜਾਬ ਨੂੰ ਹਰਾ ਦਿੰਦੇ ਹੋ ਤੇ ਮੈਂ ਕੱਪੜੇ ਉਤਾਰ ਕੇ ਨੱਚਾਂਗਾ।
ਵੀ ਗੱਲ ਹੈਗੀ ਇੱਦਾਂ ਵੀ ਜੇ ਅੱਜ ਦੇ ਮੈਚ RCB ਸਾਡੇ ਸਰਪੰਚ ਤੇ 10 MLA ਸਾਹਿਬਾਨ ਤੇ ਸੋਹਣੀ ਏਜੰਟਾਂ ਦੀ ਟੀਮ ਨੂੰ ਹਰਾ ਦੇਵੇ, ਜੋ ਕਿ ਹੋਣਾ ਨਹੀਂ, ਜੇ ਉਹਨਾਂ ਦਮ ਰੱਖਦੀ ਆ, ਜੇ ਉਹ ਹਰਾ ਦੇਵੇ, ਮੈਂ ਨੰਗਾ ਹੋ ਕੇ ਨੱਚ ਕੇ ਵੀਡੀਓ ਬਣਾਉਂਗਾ।
ਤਾਂ ਉਸ ਤੋਂ ਬਾਅਦ ਪੰਜਾਬ ਹਾਰ ਜਾਂਦੀ ਹੈ। ਬਹੁਤ ਲੋਕਾਂ ਨੇ ਜਿਹੜੇ ਉਹਦੇ ਚਾਹਣ ਵਾਲੇ ਸੀ ਜਾਂ ਜਿਹੜੇ ਉਹਦੇ ਹੇਟਰ ਸੀ, ਉਹਨਾਂ ਨੇ ਇਹ ਕਮੈਂਟ ਕੀਤਾ, ਇਹ DM ਕੀਤਾ ਕਿ ਪੰਜਾਬ ਹਾਰ ਗਈ ਹੈ, ਤੇਰੀ ਵੀਡੀਓ ਕਿੱਥੇ ਹੈ? ਤੇ ਉਸ ਤੋਂ ਬਾਅਦ ਕੈਂਬੀ ਨੇ ਇੱਕ ਸਟੇਟਮੈਂਟ ਦਿੱਤੀ ਇੰਸਟਾਗ੍ਰਾਮ ਤੇ। ਉਸ ਸਟੇਟਮੈਂਟ ਦੇ ਵਿੱਚ ਕੈਂਬੀ ਨੇ ਇਹ ਕਿਹਾ ਕਿ ਥੋੜਾ ਅਕਾਊਂਟ ਸੈਟਅਪ ਦਾ ਪੰਗਾ ਪੈ ਰਿਹਾ, ਮੇਬੀ 16 ਤਰੀਕ ਤੱਕ ਵੀਡੀਓ ਪਾ ਦੂੰ ਓਨਲੀ ਫੈਨਸ ਤੇ, end of debate, man of my words. ਤੇ ਇਸ ਤੋਂ ਬਾਅਦ ਉਹਨੇ ਲਿਖਿਆ ਐਨੀ ਅਦਰ ਆਪਸ਼ਨ। Kambi Rajpuria ਨੇ ਇਹ ਜਿਹੜੀ ਇੱਕ ਸਟੇਟਮੈਂਟ ਦਿੱਤੀ ਇੰਸਟਾਗ੍ਰਾਮ ਅਕਾਊਂਟ ਤੇ ਕਿ ਮੈਂ ਆਪਣੀ ਵੀਡੀਓ ਜਿਹੜੀ ਹੈ ਕੱਪੜੇ ਉਤਾਰ ਕੇ ਓਨਲੀ ਫੈਨਸ ਤੇ ਪਾਉਂਗਾ, ਪਰ ਉਸ ਤੋਂ ਬਾਅਦ ਕਾਫੀ ਵੇਟ ਕੀਤੀ, ਲੋਕਾਂ ਨੇ ਬਹੁਤ ਕਮੈਂਟ ਕੀਤੇ ਕਿ ਤੁਹਾਡੀ ਵੀਡੀਓ ਨਹੀਂ ਆ ਰਹੀ, ਤੇ 16 ਜੂਨ ਲੰਘ ਗਈ। 17 ਜੂਨ, ਅੱਜ 17 ਜੂਨ ਹੈ, 17 ਜੂਨ ਨੂੰ Kambi Rajpuria ਦਾ ਇੱਕ ਗੀਤ ਰਿਲੀਜ਼ ਹੋਇਆ ਜਿਸ ਦਾ ਨਾਮ ਹੈ ਤੇਜ਼ ਮਾਲ। ਤਾਂ ਇਸ ਗੀਤ ਦੇ ਵਿੱਚ Kambi Rajpuria ਬਿਨਾਂ ਕੱਪੜਿਆਂ ਤੋਂ ਨਜ਼ਰ ਆ ਰਹੇ ਨੇ। ਜੀ ਹਾਂ, ਬਿਲਕੁਲ ਸਹੀ ਸੁਣਿਆ, ਇਸ ਗੀਤ ਦੇ ਵਿੱਚ ਪੰਜਾਬੀ ਗੀਤ ਹੈ, ਇਹ Kambi Rajpuria ਨੇ ਗਾਏ, ਨਾਲ ਜੈਸਮੀਨ ਅਖਤਰ ਨੇ ਆਵਾਜ਼ ਦਿੱਤੀ ਹੈ, ਡਿਊਟ Song ਹੈ। ਇਸ ਗਾਣੇ ਦੇ ਵਿੱਚ Kambi Rajpuria ਬਿਨਾਂ ਕੱਪੜਿਆਂ ਤੋਂ ਨਜ਼ਰ ਆ ਰਹੇ ਨੇ। ਜਿਸ ਤਰ੍ਹਾਂ PK film ਦੇ ਵਿੱਚ ਆਮਿਰ ਖਾਨ ਨਜ਼ਰ ਆਏ ਸਨ, ਸੇਮ ਉਸੇ ਤਰ੍ਹਾਂ ਦੀ ਗੈਟਅਪ ਦੇ ਨਾਲ Kambi Rajpuria ਤੁਹਾਨੂੰ ਇਸ ਵੀਡੀਓ ਦੇ ਵਿੱਚ ਬਿਨਾਂ ਕੱਪੜਿਆਂ ਦੇ ਦਿਖਣਗੇ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਤੁਹਾਡਾ Kambi Rajpuria ਦੀ ਸਟੇਟਮੈਂਟ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। 3 ਜੂਨ ਨੂੰ ਪੰਜਾਬ ਅਤੇ RCB ਵਿਚਾਲੇ IPL ਦਾ ਫਾਈਨਲ ਸੀ, ਪਰ ਉੱਥੇ ਹੀ ਕਈ ਗਾਇਕਾਂ ਨੇ, ਕਈ ਪੰਜਾਬੀ ਗਾਇਕਾਂ ਨੇ, ਕਈ ਪੰਜਾਬੀ ਅਦਾਕਾਰਾਂ ਨੇ ਬਹੁਤ ਸਪੋਰਟ ਕੀਤੀ ਪੰਜਾਬ ਨੂੰ। ਤੇ ਉੱਥੇ ਇੱਕ ਪੰਜਾਬੀ ਗਾਇਕ Kambi Rajpuria, ਉਹਨੇ ਇਹ ਕਿਹਾ ਸੀ ਕਿ ਜੇਕਰ ਤੁਸੀਂ ਪੰਜਾਬ ਨੂੰ ਹਰਾ ਦਿੰਦੇ ਹੋ ਤੇ ਮੈਂ ਕੱਪੜੇ ਉਤਾਰ ਕੇ ਨੱਚਾਂਗਾ।
ਵੀ ਗੱਲ ਹੈਗੀ ਇੱਦਾਂ ਵੀ ਜੇ ਅੱਜ ਦੇ ਮੈਚ RCB ਸਾਡੇ ਸਰਪੰਚ ਤੇ 10 MLA ਸਾਹਿਬਾਨ ਤੇ ਸੋਹਣੀ ਏਜੰਟਾਂ ਦੀ ਟੀਮ ਨੂੰ ਹਰਾ ਦੇਵੇ, ਜੋ ਕਿ ਹੋਣਾ ਨਹੀਂ, ਜੇ ਉਹਨਾਂ ਦਮ ਰੱਖਦੀ ਆ, ਜੇ ਉਹ ਹਰਾ ਦੇਵੇ, ਮੈਂ ਨੰਗਾ ਹੋ ਕੇ ਨੱਚ ਕੇ ਵੀਡੀਓ ਬਣਾਉਂਗਾ।
ਤਾਂ ਉਸ ਤੋਂ ਬਾਅਦ ਪੰਜਾਬ ਹਾਰ ਜਾਂਦੀ ਹੈ। ਬਹੁਤ ਲੋਕਾਂ ਨੇ ਜਿਹੜੇ ਉਹਦੇ ਚਾਹਣ ਵਾਲੇ ਸੀ ਜਾਂ ਜਿਹੜੇ ਉਹਦੇ ਹੇਟਰ ਸੀ, ਉਹਨਾਂ ਨੇ ਇਹ ਕਮੈਂਟ ਕੀਤਾ, ਇਹ ਡੀਐਮ ਕੀਤਾ ਕਿ ਪੰਜਾਬ ਹਾਰ ਗਈ ਹੈ, ਤੇਰੀ ਵੀਡੀਓ ਕਿੱਥੇ ਹੈ? ਤੇ ਉਸ ਤੋਂ ਬਾਅਦ ਕੈਂਬੀ ਨੇ ਇੱਕ ਸਟੇਟਮੈਂਟ ਦਿੱਤੀ ਇੰਸਟਾਗ੍ਰਾਮ ਤੇ। ਉਸ ਸਟੇਟਮੈਂਟ ਦੇ ਵਿੱਚ ਕੈਂਬੀ ਨੇ ਇਹ ਕਿਹਾ ਕਿ ਥੋੜਾ ਅਕਾਊਂਟ ਸੈਟਅਪ ਦਾ ਪੰਗਾ ਪੈ ਰਿਹਾ, ਮੇਬੀ 16 ਤਰੀਕ ਤੱਕ ਵੀਡੀਓ ਪਾ ਦੂੰ ਓਨਲੀ ਫੈਨਸ ਤੇ, end of debate, man of my words. ਤੇ ਉਸ ਤੋਂ ਬਾਅਦ ਉਹਨੇ ਲਿਖਿਆ ਐਨੀ ਅਦਰ ਆਪਸ਼ਨ। Kambi Rajpuria ਨੇ ਇਹ ਜਿਹੜੀ ਇੱਕ ਸਟੇਟਮੈਂਟ ਦਿੱਤੀ ਇੰਸਟਾਗ੍ਰਾਮ ਅਕਾਊਂਟ ਤੇ ਕਿ ਮੈਂ ਆਪਣੀ ਵੀਡੀਓ ਜਿਹੜੀ ਆ ਕੱਪੜੇ ਉਤਾਰ ਕੇ ਓਨਲੀ ਫੈਨਸ ਤੇ ਪਾਉਂਗਾ, ਪਰ ਉਸ ਤੋਂ ਬਾਅਦ ਕਾਫੀ ਵੇਟ ਕੀਤੀ, ਲੋਕਾਂ ਨੇ ਬਹੁਤ ਕਮੈਂਟ ਕੀਤੇ ਕਿ ਤੁਹਾਡੀ ਵੀਡੀਓ ਨਹੀਂ ਆ ਰਹੀ, ਤੇ 16 ਜੂਨ ਲੰਘ ਗਈ। 17 ਜੂਨ, ਅੱਜ 17 ਜੂਨ ਹੈ, 17 ਜੂਨ ਨੂੰ Kambi Rajpuria ਦਾ ਇੱਕ ਗੀਤ ਰਿਲੀਜ਼ ਹੋਇਆ ਜਿਸ ਦਾ ਨਾਮ ਹੈ ਤੇਜ਼ ਮਾਲ। ਤਾਂ ਇਸ ਗੀਤ ਦੇ ਵਿੱਚ Kambi Rajpuria ਬਿਨਾਂ ਕੱਪੜਿਆਂ ਤੋਂ ਨਜ਼ਰ ਆ ਰਹੇ ਨੇ। ਜੀ ਹਾਂ, ਬਿਲਕੁਲ ਸਹੀ ਸੁਣਿਆ, ਇਸ ਗੀਤ ਦੇ ਵਿੱਚ ਪੰਜਾਬੀ ਗੀਤ ਹੈ, ਇਹ Kambi Rajpuria ਨੇ ਗਾਏ, ਨਾਲ ਜੈਸਮੀਨ ਅਖਤਰ ਨੇ ਆਵਾਜ਼ ਦਿੱਤੀ ਹੈ, ਡਿਊਟ Song ਹੈ। ਇਸ ਗਾਣੇ ਦੇ ਵਿੱਚ Kambi Rajpuria ਬਿਨਾਂ ਕੱਪੜਿਆਂ ਤੋਂ ਨਜ਼ਰ ਆ ਰਹੇ ਨੇ। ਜਿਸ ਤਰ੍ਹਾਂ ਪੀਕੇ ਫਿਲਮ ਦੇ ਵਿੱਚ ਆਮਿਰ ਖਾਨ ਨਜ਼ਰ ਆਏ ਸਨ, ਸੇਮ ਉਸੇ ਤਰ੍ਹਾਂ ਦੀ ਗੈਟਅਪ ਦੇ ਨਾਲ Kambi Rajpuria ਤੁਹਾਨੂੰ ਇਸ ਵੀਡੀਓ ਦੇ ਵਿੱਚ ਬਿਨਾਂ ਕੱਪੜਿਆਂ ਦੇ ਦਿਖਣਗੇ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਤੁਹਾਡਾ Kambi Rajpuria ਦੀ ਸਟੇਟਮੈਂਟ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।